ਕਹਿੰਦੇ ਵੀ ਸਾਡਾ ਜਿਹੜਾ ਮਨ ਆ ਨਾ, ਮਨ ਇੱਕ ਐਸੀ ਤਾਕਤਵਰ ਚੀਜ਼ ਆ ਜਿਹਦੇ ਨਾਲ ਆਪਾਂ ਸਭ ਕੁਝ ਹਾਸਲ ਕਰ ਸਕਦੇ ਹਾਂ। ਜਿਸ ਵੀ ਚੀਜ਼ ਨੂੰ ਆਪਾਂ ਪੂਰੇ ਮਨ ਤੋਂ ਚਾਹੀਏ, ਉਹ ਚੀਜ਼ ਸਾਨੂੰ ਹਾਸਲ ਹੋ ਜਾਂਦੀ ਆ। ਇਹ ਕਿਸੇ ਇੱਕ ਦਾ ਮੰਨਣਾ ਨਹੀਂ ਆ, ਦੁਨੀਆ ਦੀਆਂ ਮਹਾਨ ਸ਼ਖਸੀਅਤਾਂ, ਵਿਦਵਾਨ ਪੁਰਖ ਇਸ ਗੱਲ ਨੂੰ ਮੰਨਦੇ ਆ ਕਿ ਜਿਸ ਚੀਜ਼ ਨੂੰ ਆਪਾਂ ਪੂਰੇ ਮਨ ਦੇ ਨਾਲ ਚਾਹੁੰਦੇ ਆ, ਉਹ ਚੀਜ਼ ਨੂੰ ਅਸੀਂ ਹਾਸਲ ਕਰ ਸਕਦੇ ਆ। ਪਰ ਹੁਣ ਇੱਥੇ ਸੋਚਣ ਵਾਲੀ ਗੱਲ ਇਹ ਆ ਵੀ ਕੋਈ ਵੀ ਬੰਦਾ ਆਪਣੇ ਲਈ ਦੁੱਖ ਨਹੀਂ ਚਾਹੁੰਦਾ, ਕੋਈ ਵੀ ਬੰਦਾ ਆਪਣੇ ਲਈ ਪਰੇਸ਼ਾਨੀਆਂ ਨਹੀਂ ਚਾਹੁੰਦਾ, ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਕਿ ਮੈਂ ਗਰੀਬ ਹੋਵਾਂ, ਨਾ ਕਾਮਯਾਬ ਹੋਵਾਂ, ਮੇਰੀ ਜ਼ਿੰਦਗੀ ਵਿੱਚ ਕੋਈ ਦੁੱਖ ਆਵੇ। ਹਰ ਇੱਕ ਬੰਦਾ ਚਾਹੁੰਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਬਹੁਤ ਸੁੱਖ ਹੋਣ, ਮੈਂ ਅਮੀਰ ਹੋਵਾਂ। ਪਰ ਫੇਰ ਵੀ ਸਾਡੇ ਨਾਲ ਇਸ ਦਾ ਉਲਟ ਹੋ ਜਾਂਦਾ ਹੈ। ਹਰ ਇੱਕ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਪਾਉਂਦਾ। ਤੇ ਫਿਰ ਗਲਤ ਕੌਣ ਆ? ਉਹ ਵਿਦਵਾਨ ਪੁਰਖ ਗਲਤ ਨੇ ਜੋ ਇਹ ਮੰਨਦੇ ਨੇ ਕਿ ਜੋ ਅਸੀਂ ਮਨ ਰਾਹੀਂ ਚਾਹੁੰਦੇ ਆ ਉਹ ਅਸੀਂ ਪ੍ਰਾਪਤ ਕਰ ਲੈਂਦੇ ਆ, ਜਾਂ ਫਿਰ ਅਸੀਂ ਗਲਤ ਆ, ਸਾਨੂੰ ਹੀ ਆਪਣੇ ਮਨ ਦੀ ਵਰਤੋਂ ਸਹੀ ਨਹੀਂ ਕਰਨੀ ਆਉਂਦੀ, ਸਾਨੂੰ ਹੀ ਆਪਣੇ ਮਨ ਨੂੰ ਚਲਾਉਣਾ ਨਹੀਂ ਆਉਂਦਾ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਸ ਕਹਾਣੀ ਦੇ ਰਾਹੀਂ ਆਪਾਂ ਇਸ ਗੱਲ ਨੂੰ ਸਮਝਣਾ ਹੈ ਕਿ ਆਪਾਂ ਆਪਣੇ ਮਨ ਦੀ ਵਰਤੋਂ ਕਿੰਜ ਕਰ ਸਕਦੇ ਹਾਂ, ਆਪਣੇ ਮਨ ਰਾਹੀਂ ਕਿਸ ਤਰ੍ਹਾਂ ਆਪਾਂ ਆਪਣੀਆਂ ਮਨ ਚਾਹੀਆਂ ਚੀਜ਼ਾਂ ਨੂੰ ਪ੍ਰਾਪਤ ਕਰ ਸਕਦੇ ਹਾਂ। ਮਨ ਰਾਹੀਂ ਸੁਖੀ ਹੋਣ ਦਾ ਮੰਤਰ ਅੱਜ ਦੀ ਇਸ ਵੀਡੀਓ ਦੇ ਵਿੱਚੋਂ ਮਿਲਣਾ ਹੈ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਅੱਜ ਦੀ ਵੀਡੀਓ ਦੇ ਵਿੱਚ ਜੋ ਆਪਾਂ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਸ ਕਹਾਣੀ ਦੇ ਰਾਹੀਂ ਪਤਾ ਲੱਗਣਾ ਹੈ ਕਿ ਅਸੀਂ ਆਪਣੇ ਮਨ ਦੇ ਵਿੱਚ ਕਿਸੇ ਵੀ ਫੁਰਨੇ ਦਾ ਬੀਜ ਕਿਵੇਂ ਬੀਜ ਸਕਦੇ ਹਾਂ, ਭਾਵ ਕਿ ਜੋ ਵੀ ਅਸੀਂ ਚਾਹੁੰਦੇ ਹਾਂ ਨਾ, ਉਹ ਚੀਜ਼ ਨੂੰ ਅਸੀਂ ਕਿੰਜ ਪ੍ਰਾਪਤ ਕਰ ਸਕਦੇ ਹਾਂ। ਅੱਜ ਦੀ ਵੀਡੀਓ ਦੇ ਰਾਹੀਂ ਸਾਨੂੰ ਲਾਅ ਆਫ ਅਟਰੈਕਸ਼ਨ ਬਾਰੇ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਆਪਣੇ ਕਿ ਕਿਸ ਤਰ੍ਹਾਂ ਅਸੀਂ ਆਪਣੀਆਂ ਮਨ ਚਾਹੀਆਂ ਚੀਜ਼ਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕਦੇ ਹਾਂ। ਵੀਡੀਓ ਨੂੰ ਪੂਰਾ ਸੁਣਨਾ, ਕਿਉਂਕਿ ਜੇ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਲੱਗਦੀ। ਵੀਡੀਓ ਨੂੰ ਪੂਰਾ ਸੁਣਿਓ ਜੀ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਮੁੰਡਾ ਰਹਿੰਦਾ ਸੀ। ਕਹਿੰਦੇ ਛੋਟੀ ਉਮਰ ਦੇ ਵਿੱਚ ਹੀ ਉਹਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਸੀ, ਇਸ ਲਈ ਛੋਟੀ ਉਮਰ ਦੇ ਵਿੱਚ ਹੀ ਜ਼ਿੰਮੇਵਾਰੀਆਂ ਉਹਦੇ ਸਿਰ ਤੇ ਪੈ ਗਈਆਂ। ਵਿਆਹ ਤੋਂ ਬਾਅਦ ਉਹਦੀਆਂ ਜ਼ਿੰਮੇਵਾਰੀਆਂ ਹੋਰ ਵੀ ਵੱਧ ਗਈਆਂ। ਉਹ ਆਪਣੇ ਘਰ ਪਰਿਵਾਰ ਦੇ ਲਈ ਬਹੁਤ ਕੁਝ ਕਰਨਾ ਚਾਹੁੰਦਾ ਸੀ। ਉਹਨਾਂ ਨੂੰ ਉਹ ਸਾਰੀਆਂ ਸੁੱਖ ਸਹੂਲਤਾਂ ਦੇਣੀਆਂ ਚਾਹੁੰਦਾ ਸੀ ਜੋ ਆਪਣੇ ਆਸ-ਪਾਸ ਲੋਕਾਂ ਦੇ ਕੋਲ ਦੇਖਦਾ ਸੀ। ਆਪਣੀ ਜ਼ਿੰਦਗੀ ਨੂੰ ਸੁਖਾਲਾ ਕਰਨ ਦੇ ਲਈ ਉਹ ਬਹੁਤ ਮਿਹਨਤ ਕਰਦਾ, ਆਪਣੇ ਘਰ ਪਰਿਵਾਰ ਨੂੰ ਖੁਸ਼ ਰੱਖਣ ਦੇ ਲਈ, ਸਹੀ ਚਲਾਉਣ ਦੇ ਲਈ ਬਹੁਤ ਮਿਹਨਤ ਕਰਦਾ, ਪਰ ਫਿਰ ਵੀ ਉਹ ਨਾਕਾਮਯਾਬ ਸੀ। ਪਤਾ ਨਹੀਂ ਕਿਉਂ ਹਰ ਕੰਮ ਦੇ ਵਿੱਚ ਉਹਨੂੰ ਅਸਫਲਤਾ ਮਿਲਦੀ। ਉਹ ਦੁਖੀ ਰਹਿੰਦਾ, ਬਹੁਤ ਪਰੇਸ਼ਾਨ ਰਹਿੰਦਾ ਸੀ, ਕਿਉਂਕਿ ਕਈ ਵਾਰ ਉਹਦੇ ਪਰਿਵਾਰ ਦੇ ਜੀਅ ਵੀ ਉਹਦੇ ਨਾਲ ਲੜਾਈ ਝਗੜਾ ਕਲੇਸ਼ ਕਰ ਲੈਂਦੇ ਕਿ ਤੇਰੇ ਹੀ ਕੰਮ ਸਹੀ ਤਰੀਕੇ ਦੇ ਨਾਲ ਕਿਉਂ ਨਹੀਂ ਹੁੰਦੇ।
ਇਸ ਕਰਕੇ ਉਹ ਹੋਰ ਵੀ ਦੁਖੀ ਹੁੰਦਾ ਕਿ ਮੇਰੇ ਪਰਿਵਾਰ ਵਾਲੇ ਮੈਨੂੰ ਸਮਝਦੇ ਨਹੀਂ ਆ ਕਿ ਮੈਂ ਇਹਨਾਂ ਦੇ ਲਈ ਬਹੁਤ ਕੁਝ ਕਰਨਾ ਚਾਹੁੰਦਾ ਹਾਂ, ਪਰ ਮੇਰੇ ਤੋਂ ਨਹੀਂ ਹੋ ਪਾ ਰਿਹਾ। ਇਸੇ ਕਰਕੇ ਉਹ ਬੰਦਾ ਬਹੁਤ ਦੁਖੀ ਪਰੇਸ਼ਾਨ ਰਹਿਣ ਲੱਗਾ। ਉਸ ਮੁੰਡੇ ਨੂੰ ਦੇਖ ਕੇ ਹੀ ਕੋਈ ਅੰਦਾਜ਼ਾ ਲਗਾ ਸਕਦਾ ਸੀ ਕਿ ਇਹਦੇ ਅੰਦਰ ਦੇ ਹਾਲਾਤ ਕੀ ਨੇ। ਕਹਿੰਦੇ ਇੱਕ ਦਿਨ ਉਸ ਲੜਕੇ ਨੂੰ ਉਹਦਾ ਦੋਸਤ ਮਿਲਿਆ। ਜਦੋਂ ਇਹਨੇ ਆਪਣੇ ਦੋਸਤ ਦੇ ਨਾਲ ਇਹ ਸਾਰੀ ਗੱਲਬਾਤ ਕੀਤੀ ਵੀ ਪਤਾ ਨਹੀਂ ਕੀ ਗੱਲ ਆ ਕਿ ਮੇਰੇ ਨਾਲ ਇਹ ਸਭ ਕੁਝ ਕਿਉਂ ਹੋ ਰਿਹਾ ਏ, ਮੈਂ ਬਹੁਤ ਮਿਹਨਤ ਕਰਦਾ ਹਾਂ, ਫਿਰ ਵੀ ਮੇਰੇ ਨਾਲ ਸਭ ਕੁਝ ਗਲਤ ਹੋ ਰਿਹਾ। ਤੇ ਕਹਿੰਦੇ ਉਹ ਦੋਸਤ ਨੇ ਇਸ ਨੂੰ ਇੱਕ ਐਸੀ ਸਲਾਹ ਦਿੱਤੀ ਜਿਹਦੇ ਨਾਲ ਇਹਦਾ ਹੋਰ ਵੀ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਉਹ ਦੋਸਤ ਕਹਿਣ ਲੱਗਾ ਵੀ ਤੂੰ ਕਿਸੇ ਸਿਆਣੇ ਕਿਸੇ ਬਾਬੇ ਕੋਲ ਜਾ, ਹੋ ਸਕਦਾ ਹੈ ਤੇਰੇ ਕੰਮ ਨੂੰ ਕਿਸੇ ਨੇ ਬੰਨਿਆ ਹੋਵੇ, ਤੈਨੂੰ ਕਿਸੇ ਨੇ ਕੁਝ ਕਰ ਦਿੱਤਾ ਹੋਵੇ, ਤਾਂ ਤੂੰ ਕਿਸੇ ਸਿਆਣੇ ਬਾਬੇ ਕੋਲ ਜਾ, ਉਹਨਾਂ ਦੇ ਕੋਲ ਇਹਨਾਂ ਚੀਜ਼ਾਂ ਦੇ ਰਾਹ ਹੁੰਦੇ ਆ, ਉਹ ਤੈਨੂੰ ਕੋਈ ਨਾ ਕੋਈ ਟੂਣਾ ਟੋਟਕਾ ਜਾਂ ਉਪਾਅ ਕਰਨ ਨੂੰ ਕਹਿਣਗੇ ਤਾਂ ਤੇਰੀ ਜ਼ਿੰਦਗੀ ਦੀਆਂ ਦੁੱਖ ਪਰੇਸ਼ਾਨੀਆਂ ਘਟ ਜਾਣਗੀਆਂ। ਕਹਿੰਦੇ ਇਹ ਮਨੁੱਖ ਆਪਣੇ ਦੋਸਤ ਦੇ ਕਹੇ ਅਨੁਸਾਰ ਕਈ ਪਖੰਡੀ ਬਾਬਿਆਂ ਦੇ ਕੋਲ ਚਲੇ ਗਿਆ, ਨਕਲੀ ਬਾਬਿਆਂ ਕੋਲ ਚਲਿਆ ਗਿਆ, ਜੋ ਸਿਰਫ ਪੈਸਾ ਕਮਾਉਣ ਦੇ ਲਈ ਬੈਠੇ ਸਨ। ਕਹਿੰਦੇ ਉਹਨਾਂ ਨੇ ਆਪਣਾ ਪੈਸਾ ਕਮਾਉਣ ਦੇ ਚੱਕਰ ਵਿੱਚ ਇਹਨੂੰ ਕਈ ਐਸੀਆਂ ਚੀਜ਼ਾਂ ਕਰਨ ਨੂੰ ਕਹੀਆਂ ਕਿ ਤੂੰ ਆਹ ਕੰਮ ਕਰ, ਇੱਥੇ ਟੂਣਾ ਕਰ ਦੇ, ਧਾਗਾ ਤਵੀਤ ਬਣਾ ਬਣਾ ਦਿੱਤੇ, ਪਰ ਇਸ ਮਨੁੱਖ ਨੂੰ ਕੋਈ ਫਰਕ ਨਾ ਪਿਆ। ਇਹਦਾ ਕੰਮ ਧੰਦਾ ਉਸੇ ਤਰ੍ਹਾਂ ਨੁਕਸਾਨ ਦੇ ਵਿੱਚ, ਪਰਿਵਾਰ ਦੀਆਂ ਪਰੇਸ਼ਾਨੀਆਂ ਵੀ ਉਸੇ ਤਰ੍ਹਾਂ। ਇਸ ਕਰਕੇ ਇਹ ਹੋਰ ਵੀ ਦੁਖੀ ਹੋ ਗਿਆ, ਕਿਉਂਕਿ ਹੁਣ ਇਸ ਬੰਦੇ ਨੇ ਆਪਣੇ ਸਮੇਂ ਅਤੇ ਪੈਸੇ ਦੀ ਬਰਬਾਦੀ ਵੀ ਕਰਨੀ ਸ਼ੁਰੂ ਕਰ ਦਿੱਤੀ ਸੀ। ਇਹਦੀਆਂ ਪਰੇਸ਼ਾਨੀਆਂ ਹੋਰ ਵੱਧ ਗਈਆਂ। ਕਹਿੰਦੇ ਇੱਕ ਦਿਨ ਚੰਗੀ ਕਿਸਮਤ ਦੇ ਨਾਲ ਕੋਈ ਭਲਾ ਪੁਰਖ ਇਹਨੂੰ ਮਿਲਿਆ। ਉਹ ਭਲੇ ਪੁਰਖ ਨੇ ਕਿਹਾ ਕਿ ਤੇਰੀ ਜ਼ਿੰਦਗੀ ਦੀਆਂ ਇਹ ਦੁੱਖ ਤਕਲੀਫਾਂ ਇੰਜ ਖਤਮ ਨਹੀਂ ਹੋਣੀਆਂ, ਇੰਜ ਦੂਰ ਨਹੀਂ ਹੋਣੀਆਂ, ਤੈਨੂੰ ਕਿਸੇ ਸਿਆਣੇ ਬੰਦੇ ਦੀ ਸਲਾਹ ਦੀ ਲੋੜ ਆ। ਉਸੇ ਹੀ ਭਲੇ ਬੰਦੇ ਨੇ ਦੱਸਿਆ ਵੀ ਆਪਣੇ ਪਿੰਡ ਦੇ ਵਿੱਚ ਇੱਕ ਬੜੇ ਹੀ ਸਿਆਣੇ ਸਾਧੂ ਜੀ ਆਏ ਨੇ, ਬਾਹਰ-ਬਾਰ ਕੁਟੀਆ ਬਣਾ ਕੇ ਬੈਠੇ ਨੇ, ਤੂੰ ਉਹਨਾਂ ਦੇ ਕੋਲ ਜਾ, ਕਿਉਂਕਿ ਬਹੁਤ ਸਾਰੇ ਲੋਕ ਉਹਨਾਂ ਦੇ ਕੋਲ ਜਾਂਦੇ ਨੇ, ਆਪਣੀਆਂ ਮੁਸ਼ਕਲਾਂ ਦੱਸਦੇ ਨੇ, ਉਹ ਉਹਨਾਂ ਮੁਸ਼ਕਲਾਂ ਦੇ ਹੱਲ ਬੜੀ ਆਸਾਨੀ ਨਾਲ ਕਰ ਦਿੰਦੇ ਨੇ ਅਤੇ ਬਦਲੇ ਦੇ ਵਿੱਚ ਕੋਈ ਪੈਸਾ ਨਹੀਂ ਮੰਗਦੇ। ਕਹਿੰਦੇ ਜਦੋਂ ਇਹ ਲੜਕੇ ਨੇ ਉਹ ਸਾਧੂ ਫਕੀਰ ਜੀ ਬਾਰੇ ਸੁਣਿਆ ਤਾਂ ਇਹਨੂੰ ਲੱਗਿਆ ਵੀ ਜੇਕਰ ਉਹ ਪੈਸਾ ਨਹੀਂ ਲੈਂਦੇ ਤਾਂ ਇੱਕ ਵਾਰ ਉਹਨਾਂ ਕੋਲ ਜਾ ਕੇ ਦੇਖਣਾ ਚਾਹੀਦਾ ਹੈ। ਕਹਿੰਦੇ ਇਹ ਲੜਕਾ ਉਸ ਸਾਧੂ ਸੰਤ ਜੀ ਦੇ ਕੋਲ ਚਲਿਆ ਗਿਆ। ਜਦੋਂ ਗਿਆ ਤਾਂ ਜਾ ਕੇ ਦੇਖਿਆ ਉਹ ਸੰਤ ਜੀ ਅੱਖਾਂ ਬੰਦ ਕਰਕੇ ਧਿਆਨ ਕਰ ਰਹੇ ਸਨ। ਕਹਿੰਦੇ ਇਹ ਲੜਕਾ ਚੁੱਪਚਾਪ ਉੱਥੇ ਜਾ ਕੇ ਬੈਠ ਗਿਆ। ਇਹਨੇ ਸੋਚਿਆ ਕਿ ਜਦ ਅੱਖਾਂ ਖੋਲਣਗੇ ਫਿਰ ਹੀ ਆਪਣੀਆਂ ਦੁੱਖ ਤਕਲੀਫਾਂ ਦੱਸਾਂਗਾ। ਕਹਿੰਦੇ ਕਾਫੀ ਦੇਰ ਧਿਆਨ ਕਰਨ ਤੋਂ ਬਾਅਦ ਜਦ ਉਹ ਸੰਤ ਜੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਇੱਕ ਬੜਾ ਹੀ ਦੁਖੀ ਬੰਦਾ ਬੈਠਾ ਪਾਇਆ।
ਕਿਉਂਕਿ ਇਹਦੀ ਸ਼ਕਲ ਨੂੰ ਦੇਖ ਕੇ ਪਤਾ ਲੱਗਦਾ ਸੀ ਕਿ ਇਹ ਕਿੰਨਾ ਦੁਖੀ ਸੀ। ਇਹਦੀਆਂ ਅੱਖਾਂ ਦੇ ਥੱਲੇ ਕਾਲੇ ਘੇਰੇ ਬਣ ਚੁੱਕੇ ਸਨ। ਆਪਾਂ ਇਸ ਗੱਲ ਨੂੰ ਸਮਝ ਸਕਦੇ ਹਾਂ ਕਿ ਜਿਸ ਬੰਦੇ ਦੇ ਸਿਰ ਦੇ ਉੱਤੇ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਹੋਵੇ, ਉਹ ਚਾਹ ਕੇ ਵੀ ਆਪਣੇ ਪਰਿਵਾਰ ਦੇ ਲਈ ਕੁਝ ਕਰ ਨਾ ਪਾਵੇ ਤਾਂ ਉਹਦਾ ਦੁੱਖ ਕਿੰਨਾ ਵੱਡਾ ਹੋਵੇਗਾ। ਇਸੇ ਹੀ ਤਰ੍ਹਾਂ ਇਸ ਮੁੰਡੇ ਦਾ ਦੁੱਖ ਸੀ। ਰਾਤ ਰਾਤ ਭਰ ਜਾਗਦਾ ਰਹਿੰਦਾ, ਸੋਚੀ ਪਿਆ ਰਹਿੰਦਾ ਕਿ ਮੇਰੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਕਿੰਜ ਖਤਮ ਹੋਣਗੀਆਂ। ਇਸੇ ਕਰਕੇ ਅੱਖਾਂ ਦੇ ਥੱਲੇ ਕਾਲੇ ਘੇਰੇ ਬਣ ਗਏ ਸਨ। ਸੰਤ ਜੀ ਇਹਨੂੰ ਦੇਖਦਿਆਂ ਹੀ ਪਹਿਚਾਣ ਗਏ ਕਿ ਇਹ ਤਾਂ ਬਹੁਤ ਦੁਖੀ ਲੱਗਦਾ ਹੈ, ਪਰ ਫੇਰ ਵੀ ਉਹਦੇ ਨਾਲ ਜਾਣ ਪਛਾਣ ਕਰਨ ਦੇ ਲਈ ਸੰਤ ਜੀ ਨੇ ਪੁੱਛਿਆ ਕਿ ਭਾਈ ਤੁਸੀਂ ਕੌਣ ਹੋ ਅਤੇ ਇੱਥੇ ਕਿਵੇਂ ਆਏ? ਕਹਿੰਦੇ ਲੜਕੇ ਨੇ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਮੁਸ਼ਕਲਾਂ ਦੱਸੀਆਂ ਕਿ ਸੰਤ ਜੀ, ਮੈਂ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਆ, ਮੈਨੂੰ ਕਿਸੇ ਨੇ ਤੁਹਾਡੇ ਬਾਰੇ ਦੱਸਿਆ ਹੈ ਕਿ ਤੁਸੀਂ ਸਭ ਦੀਆਂ ਮੁਸ਼ਕਲਾਂ ਦੇ ਹੱਲ ਕਰ ਦਿੰਦੇ ਹੋ, ਤਾਂ ਮੈਂ ਇਸ ਉਮੀਦ ਦੇ ਨਾਲ ਆਇਆ ਹਾਂ ਕਿ ਤੁਸੀਂ ਮੇਰੀਆਂ ਵੀ ਮੁਸ਼ਕਲਾਂ ਦੇ ਹੱਲ ਕਰ ਦਿਓਗੇ। ਸੰਤ ਜੀ, ਜੇਕਰ ਤੁਹਾਡੇ ਕੋਲ ਕੋਈ ਵੀ ਐਸਾ ਮੰਤਰ ਹੈ ਜੋ ਦੁੱਖ ਦੂਰ ਕਰ ਦੇਵੇ ਤਾਂ ਉਹ ਮੰਤਰ ਮੈਨੂੰ ਦੇ ਦਿਓ, ਮੇਰੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਕਰ ਦਿਓ। ਮੈਂ ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਬਹੁਤ ਕੁਝ ਕਰਨਾ ਚਾਹੁੰਦਾ ਹਾਂ, ਮੈਨੂੰ ਕੋਈ ਐਸਾ ਮੰਤਰ ਦਿਓ ਜਿਹਦੇ ਨਾਲ ਸਭ ਕੁਝ ਠੀਕ ਹੋ ਜਾਵੇ। ਕਹਿੰਦੇ ਸੰਤ ਜੀ ਨੇ ਜਦੋਂ ਇਸ ਮਨੁੱਖ ਦੀਆਂ ਗੱਲਾਂ ਸੁਣੀਆਂ ਤਾਂ ਸੰਤ ਜੀ ਨੂੰ ਲੱਗਿਆ ਕਿ ਬੰਦਾ ਭਲਾ ਹੈ, ਮਿਹਨਤੀ ਹੈ, ਪਰ ਇਹਨੂੰ ਸਹੀ ਰਾਹ ਨਹੀਂ ਮਿਲ ਰਿਹਾ। ਸੰਤ ਜੀ ਨੇ ਉਸ ਲੜਕੇ ਨੂੰ ਕਿਹਾ ਕਿ ਪੁੱਤਰ, ਜੇ ਤੂੰ ਸੁਖੀ ਹੋਣ ਦਾ ਮੰਤਰ ਪ੍ਰਾਪਤ ਕਰਨਾ ਚਾਹੁੰਦਾ ਹੈ ਨਾ, ਅਸੀਂ ਉਹ ਮੰਤਰ ਤੈਨੂੰ ਦੇ ਸਕਦੇ ਹਾਂ, ਪਰ ਦੁੱਖ ਦੂਰ ਕਰਨ ਵਾਲੇ ਮੰਤਰ ਇੰਨੇ ਸੌਖੇ ਨਹੀਂ ਮਿਲਦੇ, ਉਹਦੇ ਬਦਲੇ ਤੈਨੂੰ ਵੀ ਕੁਝ ਕਰਨਾ ਪਵੇਗਾ। ਕਹਿੰਦੇ ਜਦੋਂ ਸੰਤ ਜੀ ਨੇ ਇਸ ਤਰ੍ਹਾਂ ਕਿਹਾ ਤਾਂ ਉਹ ਮੁੰਡੇ ਨੂੰ ਲੱਗਿਆ ਵੀ ਜ਼ਰੂਰ ਮੇਰੇ ਕੋਲੋਂ ਪੈਸੇ ਮੰਗਣਗੇ, ਇਹ ਵੀ ਦੂਜੇ ਬਾਬਿਆਂ ਵਰਗੇ ਹੀ ਨਿਕਲੇ। ਫਿਰ ਦੂਜੇ ਹੀ ਪਲ ਮਨ ਵਿੱਚ ਸੋਚਿਆ ਵੀ ਹੋ ਸਕਦਾ ਹੈ ਇਹਨਾਂ ਦੇ ਕੋਲ ਸੁਖੀ ਹੋਣ ਦਾ ਮੰਤਰ ਹੋਵੇ। ਇਸ ਕਰਕੇ ਉਹ ਮੁੰਡੇ ਨੇ ਕਿਹਾ ਕਿ ਸੰਤ ਜੀ, ਤੁਹਾਨੂੰ ਜਿੰਨੇ ਪੈਸੇ ਚਾਹੀਦੇ ਆ ਨਾ, ਮੈਂ ਦੇ ਦੇਵਾਂਗਾ। ਸੰਤ ਜੀ ਨੇ ਕਿਹਾ, ਪੁੱਤਰ, ਪੈਸੇ ਵਰਗੀ ਛੋਟੀ ਚੀਜ਼ ਨਹੀਂ ਸਾਨੂੰ ਚਾਹੀਦੀ, ਅਸੀਂ ਤਾਂ ਤੇਰੇ ਤੋਂ ਕੁਝ ਹੋਰ ਮੰਗਣਾ ਚਾਹੁੰਦੇ ਆ, ਪਰ ਤੇਰੀਆਂ ਗੱਲਾਂ ਸੁਣ ਕੇ ਲੱਗਦਾ ਏ ਕਿ ਜੋ ਅਸੀਂ ਤੇਰੇ ਤੋਂ ਕਰਵਾਉਣਾ ਚਾਹੁੰਦੇ ਆ ਉਹ ਤੂੰ ਕਰ ਨਹੀਂ ਪਾਵੇਂਗਾ। ਕਹਿੰਦੇ ਮੁੰਡੇ ਨੇ ਮਨ ਹੀ ਮਨ ਦੇ ਵਿੱਚ ਸੋਚਿਆ ਵੀ ਜੇ ਇਹਨਾਂ ਨੂੰ ਪੈਸੇ ਨਹੀਂ ਚਾਹੀਦੇ ਤਾਂ ਹੋਰ ਇਹ ਮੇਰੇ ਕੋਲੋਂ ਕੀ ਕਰਵਾਉਣਗੇ, ਕੋਈ ਔਖਾ ਕੰਮ ਕਰਵਾਉਣਗੇ। ਤਾਂ ਇਹ ਮੁੰਡਾ ਆਪਣੀਆਂ ਦੁੱਖ ਪਰੇਸ਼ਾਨੀਆਂ ਤੋਂ ਬਹੁਤ ਜ਼ਿਆਦਾ ਦੁਖੀ ਸੀ, ਇਸੇ ਕਰਕੇ ਇਹਨੇ ਕਿਹਾ ਵੀ ਚਲੋ ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਆ ਨਾ, ਮੇਰੇ ਤੋਂ ਕਰਵਾ ਲਓ। ਜੇ ਤੁਸੀਂ ਬਲਦੀ ਅੱਗ ਦੇ ਉੱਤੇ ਮੈਨੂੰ ਚੱਲਣ ਨੂੰ ਕਹੋਗੇ ਨਾ, ਮੈਂ ਉੱਥੇ ਵੀ ਚੱਲ ਲਵਾਂਗਾ, ਪਰ ਮੇਰੀ ਜ਼ਿੰਦਗੀ ਦੇ ਦੁੱਖ ਦੂਰ ਕਰ ਦਿਓ। ਸੰਤ ਜੀ ਫਿਰ ਮੁਸਕਰਾਏ, ਕਹਿਣ ਲੱਗੇ ਕਿ ਪੁੱਤਰ, ਅਸੀਂ ਤੈਨੂੰ ਬਲਦੀ ਅੱਗ ਦੇ ਵਿੱਚੋਂ ਤਾਂ ਬਾਹਰ ਕੱਢਣਾ ਚਾਹੁੰਦੇ ਆ, ਕਿਉਂਕਿ ਤੇਰੀ ਜ਼ਿੰਦਗੀ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ ਨਾ, ਉਹ ਵੀ ਬਲਦੀ ਅੱਗ ਵਾਂਗ ਤੈਨੂੰ ਅੰਦਰੇ ਅੰਦਰ ਹੀ ਸਾੜ ਰਹੀਆਂ ਨੇ।
ਅਸੀਂ ਤੇਰੇ ਤੋਂ ਅਜਿਹਾ ਕੁਝ ਨਹੀਂ ਕਰਵਾਉਣਾ, ਨਾ ਸਾਨੂੰ ਤੇਰੇ ਤੋਂ ਪੈਸਾ ਚਾਹੀਦਾ ਏ, ਨਾ ਹੀ ਅਸੀਂ ਤੇਰੇ ਤੋਂ ਕੋਈ ਅਜਿਹਾ ਕੰਮ ਕਰਵਾਉਣਾ ਹੈ ਜਿਹਦੇ ਨਾਲ ਤੈਨੂੰ ਕੋਈ ਨੁਕਸਾਨ ਪਹੁੰਚੇ। ਅਸੀਂ ਤਾਂ ਜੋ ਮੰਤਰ ਦੇਣਾ ਹੈ ਨਾ, ਬਸ ਉਹਦੇ ਲਈ ਇੱਕੋ ਸ਼ਰਤ ਹੈ ਕਿ ਜਦੋਂ ਹੀ ਅਸੀਂ ਉਹ ਮੰਤਰ ਤੈਨੂੰ ਦੇ ਦਿੱਤਾ, ਉਹ ਮੰਤਰ ਤੈਨੂੰ ਆਪਣੇ ਮਨ ਰਾਹੀਂ ਦੁਹਰਾਉਣਾ ਪੈਣਾ ਹੈ। ਉਹ ਮੰਤਰ ਤੇਰੀ ਰਸਨਾ ਦੇ ਉੱਤੇ ਨਹੀਂ ਆਉਣਾ ਚਾਹੀਦਾ, ਤੇਰੇ ਮਨ ਦੇ ਵਿੱਚ ਵਾਰ-ਵਾਰ ਚੱਲਣਾ ਚਾਹੀਦਾ ਹੈ। ਅੱਜ ਤੈਨੂੰ ਇਸ ਵੇਲੇ ਮੰਤਰ ਦੇ ਰਹੇ ਹਾਂ, ਕੱਲ੍ਹ ਤੱਕ ਇਸੇ ਸਮੇਂ ਤੱਕ ਜੇਕਰ ਤੂੰ ਉਹ ਮੰਤਰ ਆਪਣੇ ਮਨ ਵਿੱਚ ਦੁਹਰਾ ਲਿਆ ਤਾਂ ਸਮਝੋ ਤੂੰ ਸੁਖੀ ਹੋ ਗਿਆ। ਕਹਿੰਦੇ ਜਦੋਂ ਇਹ ਗੱਲ ਸੁਣੀ ਤਾਂ ਉਸ ਬੰਦੇ ਦੀਆਂ, ਉਸ ਮੁੰਡੇ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ ਕਿ ਸੰਤ ਜੀ ਦੇ ਕੋਲ ਕੋਈ ਐਸਾ ਮੰਤਰ ਹੈ ਜੋ ਮੇਰੇ ਦੁੱਖ ਦੂਰ ਕਰ ਦੇਵੇਗਾ। ਉਹਨੇ ਝੱਟ ਹੀ ਕਿਹਾ ਕਿ ਸੰਤ ਜੀ ਜ਼ਰੂਰ, ਤੁਸੀਂ ਜਿਵੇਂ ਕਹੋਗੇ ਨਾ ਮੈਂ ਉੱਦਾਂ ਹੀ ਕਰਾਂਗਾ, ਤੁਸੀਂ ਜਲਦੀ ਨਾਲ ਮੈਨੂੰ ਉਹ ਮੰਤਰ ਸਮਝਾ ਦਿਓ, ਮੈਂ ਤੁਹਾਡੇ ਕੋਲ ਬੈਠਿਆਂ ਬੈਠਿਆਂ ਯਾਦ ਕਰ ਲਵਾਂਗਾ ਅਤੇ ਉਸ ਮੰਤਰ ਨੂੰ ਦੁਹਰਾਉਣਾ ਸ਼ੁਰੂ ਕਰ ਦੇਵਾਂਗਾ। ਕੱਲ੍ਹ ਤੱਕ ਕੀ, ਜੇ ਤੁਸੀਂ ਮੈਨੂੰ ਲਗਾਤਾਰ ਹਫ਼ਤਾ ਦੁਹਰਾਉਣ ਨੂੰ ਕਹੋਗੇ ਨਾ, ਮੈਂ ਤਾਂ ਵੀ ਦੁਹਰਾਉਂਦਾ ਰਵਾਂਗਾ, ਇਹ ਕੋਈ ਵੱਡਾ ਕੰਮ ਨਹੀਂ ਆ, ਤੁਸੀਂ ਮੈਨੂੰ ਮੰਤਰ ਦੱਸੋ। ਸੰਤ ਜੀ ਨੇ ਕਿਹਾ, ਬਸ ਤੂੰ ਸਿਰਫ ਅੱਜ ਤੋਂ ਲੈ ਕੇ ਕੱਲ੍ਹ ਤੱਕ ਇਹੋ ਕਹਿਣਾ ਹੈ ਕਿ ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਉਹ ਲੜਕੇ ਨੇ ਜਦੋਂ ਇਹ ਸੁਣਿਆ ਕਿ ਮੈਂ ਸੁਖੀ ਹਾਂ, ਸੁਖੀ ਹਾਂ ਕਹਿਣਾ ਹੈ, ਤਾਂ ਮਨ ਵਿੱਚ ਸੋਚਿਆ ਵੀ ਇਹ ਤਾਂ ਬੜਾ ਸੌਖਾ ਜਿਹਾ ਮੰਤਰ ਆ। ਫਿਰ ਇਹ ਸੋਚ ਲਿਆ ਵੀ ਫਿਰ ਇਹ ਬਾਬਾ ਕੋਈ ਪੈਸਾ ਨਹੀਂ ਨਾ ਲੈਂਦਾ, ਇਸੇ ਕਰਕੇ ਹੀ ਇਹਦਾ ਮੰਤਰ ਵੀ ਸੌਖਾ ਹੀ ਆ। ਉਹਨੇ ਕਹਿੰਦੇ ਉਸ ਲੜਕੇ ਨੇ ਕਿਹਾ ਕਿ ਸੰਤ ਜੀ, ਜੇਕਰ ਸੱਚਮੁੱਚ ਮੈਂ ਸੁਖੀ ਕਹਿਣ ਦੇ ਨਾਲ ਸੁਖੀ ਹੋ ਜਾਵਾਂਗਾ ਤਾਂ ਮੈਂ ਕੱਲ੍ਹ ਤੱਕ ਇਹ ਮੰਤਰ ਵਾਰ-ਵਾਰ ਬੋਲਦਾ ਰਵਾਂਗਾ। ਸੰਤ ਜੀ ਨੇ ਕਿਹਾ ਵੀ ਚੱਲ ਫਿਰ ਠੀਕ ਆ ਪੁੱਤਰ, ਹੁਣ ਤੋਂ ਬੋਲਣਾ ਸ਼ੁਰੂ ਕਰ ਦੇ ਤੇ ਆਪਣੇ ਘਰ ਨੂੰ ਜਾ, ਕੱਲ੍ਹ ਨੂੰ ਇਸੇ ਵੇਲੇ ਮੇਰੇ ਕੋਲ ਆ ਜਾਵੀਂ। ਕਹਿੰਦੇ ਉਹ ਮੁੰਡੇ ਨੇ ਉਸੇ ਵੇਲੇ ਹੀ ਬੋਲਣਾ ਸ਼ੁਰੂ ਕਰ ਦਿੱਤਾ, ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਅਜੇ ਦੋ ਕੁ ਕਦਮ ਚੱਲਿਆ ਸੀ, ਸੰਤ ਜੀ ਨੇ ਮਗਰੋਂ ਆਵਾਜ਼ ਮਾਰ ਕੇ ਕਿਹਾ, ਪੁੱਤਰ ਇੱਕ ਗੱਲ ਹੋਰ ਸੁਣ ਲਾ, ਤੇਰੇ ਮਨ ਦੇ ਵਿੱਚ ਸਿਰਫ ਇਹੀ ਮੰਤਰ ਚੱਲਣਾ ਚਾਹੀਦਾ ਹੈ, ਹੋਰ ਕੋਈ ਦੂਸਰਾ ਖਿਆਲ ਨਹੀਂ ਆਉਣਾ ਚਾਹੀਦਾ ਅਤੇ ਖਾਸ ਕਰਕੇ ਬਾਂਦਰ ਦਾ ਖਿਆਲ ਤਾਂ ਬਿਲਕੁਲ ਨਾ ਆਵੇ। ਕਹਿੰਦੇ ਉਹ ਮੁੰਡੇ ਨੇ ਜਦੋਂ ਬਾਂਦਰ ਬਾਰੇ ਸੁਣਿਆ ਤਾਂ ਉਹ ਕਹਿਣ ਲੱਗਾ, ਸੰਤ ਜੀ ਮੈਂ ਕਦੇ ਵੀ ਬਾਂਦਰ ਬਾਰੇ ਨਹੀਂ ਸੋਚਿਆ, ਤੁਸੀਂ ਚਿੰਤਾ ਨਾ ਕਰੋ, ਮੇਰੇ ਮਨ ਦੇ ਵਿੱਚ ਸਿਰਫ ਮੈਂ ਸੁਖੀ ਹਾਂ, ਮੈਂ ਸੁਖੀ ਹਾਂ ਚੱਲੇਗਾ, ਕਿਸੇ ਬਾਂਦਰ ਦਾ ਖਿਆਲ ਨਹੀਂ ਆਵੇਗਾ। ਇਹ ਕਹਿ ਕੇ ਉਹਨੇ ਮੈਂ ਸੁਖੀ ਹਾਂ, ਮੈਂ ਸੁਖੀ ਹਾਂ ਕਹਿਣਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਕਹਿੰਦਾ ਕਹਿੰਦਾ ਤੁਰਿਆ ਜਾ ਰਿਹਾ ਸੀ। ਕੁਝ ਦੂਰ ਗਿਆ ਤਾਂ ਮਨ ਦੇ ਵਿੱਚ ਅਚਾਨਕ ਵਿਚਾਰ ਆ ਗਿਆ ਕਿ ਸੰਤ ਜੀ ਨੇ ਬਾਂਦਰ ਬਾਰੇ ਗੱਲ ਕਿਉਂ ਕੀਤੀ? ਮੈਂ ਤਾਂ ਕਦੇ ਬਾਂਦਰ ਬਾਰੇ ਸੋਚਿਆ ਹੀ ਨਹੀਂ ਆ, ਫਿਰ ਸੰਤ ਜੀ ਨੇ ਬਾਂਦਰ ਬਾਰੇ ਕਿਉਂ ਕਹਿ ਦਿੱਤਾ? ਕਹਿੰਦੇ ਉਸ ਮਨੁੱਖ ਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਉਹਨੇ ਆਪਣਾ ਮੰਤਰ ਹੀ ਬਦਲ ਲਿਆ। ਕਹਿਣਾ ਤਾਂ ਸੀ ਮੈਂ ਸੁਖੀ ਹਾਂ, ਮੈਂ ਸੁਖੀ ਹਾਂ, ਪਰ ਸੋਚਣਾ ਸ਼ੁਰੂ ਕਰ ਦਿੱਤਾ ਉਸ ਬਾਂਦਰ ਬਾਰੇ। ਹੁਣ ਮਨ ਦੇ ਵਿੱਚ ਬਾਂਦਰ ਦੇ ਖਿਆਲ ਚੱਲ ਰਹੇ ਨੇ, ਰਸਨਾ ਦੇ ਨਾਲ ਕਹਿ ਰਿਹਾ ਹੈ ਮੈਂ ਸੁਖੀ ਹਾਂ, ਮੈਂ ਸੁਖੀ ਹਾਂ। ਕਹਿੰਦੇ ਘਰ ਗਿਆ, ਘਰ ਜਾ ਕੇ ਵੀ ਕਹਿਣ ਲੱਗਾ ਬਾਂਦਰ ਕਿੱਥੇ ਆ? ਪੁੱਛਣਾ ਤਾਂ ਆਪਣੇ ਬੱਚੇ ਬਾਰੇ ਸੀ। ਕਹਿੰਦੇ ਜਦੋਂ ਪਤਨੀ ਨੇ ਕਿਹਾ ਵੀ ਤੁਸੀਂ ਇਹ ਕੀ ਬੋਲ ਰਹੇ ਹੋ, ਵਾਰ-ਵਾਰ ਬਾਂਦਰ ਬਾਂਦਰ ਕਿਉਂ ਕਹਿ ਰਹੇ ਹੋ? ਤਾਂ ਕਹਿੰਦੇ ਇਹਨੂੰ ਖਿਆਲ ਆਇਆ ਵੀ ਆ ਮੇਰੇ ਨਾਲ ਕੀ ਹੋ ਰਿਹਾ ਏ, ਚੰਗਾ ਮੈਨੂੰ ਸੰਤ ਜੀ ਨੇ ਬਾਂਦਰ ਦਾ ਨਾਮ ਚੇਤੇ ਕਰਵਾ ਦਿੱਤਾ, ਬਾਂਦਰ ਦਾ ਖਿਆਲ ਮੇਰੇ ਮਨ ਚੋਂ ਜਾ ਹੀ ਨਹੀਂ ਰਿਹਾ। ਕਹਿੰਦੇ ਇਹਨੂੰ ਸਾਰੀ ਰਾਤ ਨੀਂਦ ਵੀ ਚੰਗੀ ਤਰ੍ਹਾਂ ਨਾ ਆਈ, ਸਿਰਫ ਇਹੀ ਸੋਚਦਾ ਰਿਹਾ ਵੀ ਸੰਤ ਜੀ ਨੇ ਬਾਂਦਰ ਬਾਰੇ ਕਿਉਂ ਕਿਹਾ। ਕਹਿੰਦੇ ਅਗਲਾ ਦਿਨ ਹੋਇਆ ਤਾਂ ਸੰਤ ਜੀ ਦੇ ਕੋਲ ਪਹੁੰਚਿਆ, ਜਾ ਕੇ ਮਾਫੀ ਮੰਗੀ ਕਿ ਸੰਤ ਜੀ ਮੈਨੂੰ ਮਾਫ ਕਰ ਦਿਓ, ਜਿਹੜਾ ਮੰਤਰ ਤੁਸੀਂ ਮੈਨੂੰ ਦਿੱਤਾ ਸੀ ਨਾ ਉਹ ਮੈਂ ਨਹੀਂ ਬੋਲ ਸਕਿਆ, ਕਿਉਂਕਿ ਤੁਸੀਂ ਜਾਂਦੇ ਜਾਂਦੇ ਮੈਨੂੰ ਬਾਂਦਰ ਬਾਰੇ ਕਹਿ ਦਿੱਤਾ, ਪਤਾ ਨਹੀਂ ਕਿੱਥੋਂ ਬਾਂਦਰ ਮੇਰੇ ਖਿਆਲ ਵਿੱਚ ਆਉਣ ਲੱਗਾ। ਸੰਤ ਜੀ ਮੈਂ ਅੱਜ ਤੱਕ ਕਦੇ ਨਾ ਤਾਂ ਬਾਂਦਰ ਬਾਰੇ ਸੋਚਿਆ ਸੀ ਅਤੇ ਨਾ ਹੀ ਇਹਨਾਂ ਬਾਂਦਰਾਂ ਨੂੰ ਕਦੀ ਇੱਥੇ ਆਪਣੇ ਆਸ-ਪਾਸ ਦੇਖਿਆ ਸੀ, ਪਰ ਕੱਲ੍ਹ ਦੇ ਮੈਨੂੰ ਹਰ ਥਾਂ ਤੇ ਬਾਂਦਰ ਦਿਸਦੇ ਆ। ਅੱਜ ਰਸਤੇ ਵਿੱਚ ਆ ਰਿਹਾ ਸੀ ਤਾਂ ਇੱਕ ਬਾਂਦਰ ਨਜ਼ਰ ਆਇਆ, ਹੁਣ ਇੱਥੇ ਵੀ ਮੈਨੂੰ ਤੁਹਾਡੇ ਕੋਲ ਰੁੱਖਾਂ ਦੇ ਉੱਤੇ ਬਾਂਦਰ ਹੀ ਦਿਸ ਰਹੇ ਨੇ। ਕਹਿੰਦੇ ਇਹ ਗੱਲ ਸੁਣ ਕੇ ਸੰਤ ਜੀ ਬੜਾ ਹੱਸੇ, ਹੱਸ ਕੇ ਕਹਿਣ ਲੱਗੇ, ਪੁੱਤਰ ਮਨ ਦੇ ਜਾਲ ਨੂੰ ਸਮਝਣਾ ਇੰਨਾ ਸੌਖਾ ਨਹੀਂ ਆ। ਪੁੱਤਰ ਤੇਰੀ ਜਾਣਕਾਰੀ ਦੇ ਲਈ ਦੱਸ ਦਵਾਂ ਕਿ ਇਹ ਬਾਂਦਰ ਅੱਗੇ ਵੀ ਤੇਰੇ ਰਾਹਾਂ ਦੇ ਵਿੱਚ ਆਉਂਦੇ ਸੀ ਅਤੇ ਕੱਲ੍ਹ ਜਦੋਂ ਤੂੰ ਮੇਰੇ ਕੋਲ ਆਇਆ ਸੀ ਨਾ, ਉਦੋਂ ਵੀ ਇਹ ਬਾਂਦਰ ਇਹਨਾਂ ਰੁੱਖਾਂ ਦੇ ਉੱਤੇ ਘੁੰਮ ਰਹੇ ਸੀ, ਪਰ ਉਦੋਂ ਇਹ ਬਾਂਦਰ ਤੈਨੂੰ ਨਹੀਂ ਦਿਸੇ, ਕਿਉਂਕਿ ਉਸ ਵੇਲੇ ਤੇਰੇ ਮਨ ਦੇ ਵਿੱਚ ਤੇਰੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਸੀ, ਇਸੇ ਕਰਕੇ ਤੈਨੂੰ ਇਹ ਬਾਂਦਰ ਦਿਖਾਈ ਨਹੀਂ ਦਿੱਤੇ। ਪਰ ਅੱਜ ਤੇਰੇ ਮਨ ਵਿੱਚ ਬਾਂਦਰ ਸੀ, ਇਸੇ ਕਰਕੇ ਤੈਨੂੰ ਚਾਰ ਚੁਫੇਰੇ ਬਾਂਦਰ ਦਿਸ ਰਹੇ ਨੇ। ਬਸ ਇਹੀ ਗੱਲ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਹਾਂ ਕਿ ਜੋ ਗੱਲ ਆਪਣੇ ਮਨ ਦੀਆਂ ਗਹਿਰਾਈਆਂ ਦੇ ਵਿੱਚ ਜਾਂਦੀ ਹੈ ਨਾ, ਜਿਹਨੂੰ ਅਸੀਂ ਆਪਣੇ ਮਨ ਵਿੱਚ ਵਾਰ-ਵਾਰ ਸੋਚਦੇ ਹਾਂ, ਉਹੀ ਚੀਜ਼ਾਂ ਸਾਨੂੰ ਦਿਸਦੀਆਂ ਨੇ, ਉਹੀ ਚੀਜ਼ਾਂ ਸਾਡੇ ਨਾਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਅਸੀਂ ਕਿਸੇ ਚੀਜ਼ ਬਾਰੇ ਜ਼ਿਆਦਾ ਸੋਚਦੇ ਹਾਂ ਨਾ, ਉਹ ਚੀਜ਼ ਸਾਡੇ ਮਨ ਦੀ ਗਹਿਰਾਈ ਤੱਕ ਉਤਰ ਜਾਂਦੀ ਆ ਅਤੇ ਆਪਾਂ ਕੀ ਕਰਦੇ ਹਾਂ, ਜਿਹੜੀ ਚੀਜ਼ ਤੋਂ ਅਸੀਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ ਜਾਂ ਜਿਹੜੀ ਚੀਜ਼ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਚਾਹੁੰਦੇ, ਅਸੀਂ ਉਹਦੇ ਬਾਰੇ ਜ਼ਿਆਦਾ ਸੋਚਦੇ ਰਹਿੰਦੇ ਹਾਂ। ਇਸੇ ਕਰਕੇ ਉਹ ਚੀਜ਼ ਸਾਡੀ ਮਨ ਦੀਆਂ ਗਹਿਰਾਈਆਂ ਤੱਕ ਉਤਰ ਜਾਂਦੀ ਆ ਤੇ ਜਿਹੜੀ ਚੀਜ਼ ਸਾਡੇ ਮਨ ਦੀਆਂ ਗਹਿਰਾਈਆਂ ਤੱਕ ਉਤਰ ਜਾਂਦੀ ਆ, ਉਸੇ ਗੱਲ ਦਾ ਚਿੰਤਨ ਸਾਡੇ ਮਨ ਦੇ ਵਿੱਚ ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ ਹੈ। ਇਸੇ ਕਰਕੇ ਅਸੀਂ ਹੋਣਾ ਤਾਂ ਸੁਖੀ ਚਾਹੁੰਦੇ ਹਾਂ, ਸਾਡੀ ਜ਼ੁਬਾਨ ਕਹਿੰਦੀ ਆ ਕਿ ਅਸੀਂ ਸੁਖੀ ਹੋਈਏ, ਪਰ ਸਾਡੇ ਮਨ ਦੇ ਵਿੱਚ ਦੁੱਖਾਂ ਦਾ ਚਿੰਤਨ ਚੱਲਦਾ ਰਹਿੰਦਾ ਹੈ। ਸਾਡੇ ਮਨ ਵਿੱਚ ਉਹ ਦੁੱਖ ਪਰੇਸ਼ਾਨੀਆਂ ਹਰ ਵੇਲੇ ਚੱਲਦੀਆਂ ਨੇ ਜਿਨ੍ਹਾਂ ਤੋਂ ਅਸੀਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ। ਜਿਵੇਂ ਕਿ ਉਹ ਲੜਕੇ ਨੂੰ ਕਿਹਾ ਕਿ ਮੈਂ ਸੁਖੀ ਹਾਂ, ਮੈਂ ਸੁਖੀ ਹਾਂ ਬੋਲ। ਅਸੀਂ ਉਦੋਂ ਤੱਕ ਸੁਖੀ ਨਹੀਂ ਹੋ ਸਕਦੇ ਜਦੋਂ ਤੱਕ ਇਹ ਸੁਖੀ ਹੋਣਾ ਸਾਡੇ ਮਨ ਦੇ ਅੰਦਰ ਨਾ ਜਾਵੇ, ਕਿਉਂਕਿ ਸਿਰਫ ਰਸਨਾ ਦੇ ਰਾਹੀਂ ਸੁਖੀ ਹਾਂ ਸੁਖੀ ਹਾਂ ਬੋਲਣ ਦੇ ਨਾਲ ਸੁਖੀ ਨਹੀਂ ਹੋਵਾਂਗੇ। ਪਰ ਜਦੋਂ ਹੀ ਇਹ ਮੰਤਰ, ਇਹ ਗੱਲ ਸਾਡੇ ਧੁਰ ਅੰਦਰ ਤੱਕ ਪਹੁੰਚ ਗਈ, ਫਿਰ ਉਸ ਵੇਲੇ ਅਸੀਂ ਸੁੱਖ ਬਾਰੇ ਸੋਚਣਾ ਸ਼ੁਰੂ ਕਰਾਂਗੇ ਵੀ ਅਸੀਂ ਸੁਖੀ ਕਿੰਜ ਹੋਣਾ ਹੈ। ਇਹਨਾਂ ਦੁੱਖਾਂ ਦੇ ਨਾਲ ਲੜਨਾ ਬੰਦ ਕਰ ਦੇਵਾਂਗੇ। ਜਦੋਂ ਸੁਖੀ ਹੋਣ ਬਾਰੇ ਸੋਚਾਂਗੇ ਤਾਂ ਸੁਖੀ ਹੋ ਜਾਵਾਂਗੇ। ਜਿਸ ਦਿਨ ਤੋਂ ਬੰਦਾ ਆਪਣੇ ਦੁੱਖਾਂ ਬਾਰੇ ਸੋਚਣਾ ਬੰਦ ਕਰ ਦਿੰਦਾ ਹੈ ਨਾ, ਉਸੇ ਦਿਨ ਤੋਂ ਜ਼ਿੰਦਗੀ ਦੇ ਵਿੱਚ ਦੁੱਖ ਗਾਇਬ ਹੋ ਜਾਂਦੇ ਆ। ਅਕਸਰ ਹੀ ਇਨਸਾਨ ਆਪਣੀਆਂ ਗਲਤ ਆਦਤਾਂ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਹੈ, ਪਰ ਸੋਚਦਾ ਉਸੇ ਆਦਤ ਬਾਰੇ ਹੈ। ਇਸੇ ਗੱਲ ਨੂੰ ਆਪਾਂ ਸਮਝਣਾ ਹੈ ਕਿ ਜਿਹੜੀ ਚੀਜ਼ ਸਾਨੂੰ ਚਾਹੀਦੀ ਨਹੀਂ ਆ, ਆਪਾਂ ਉਹਦੇ ਬਾਰੇ ਨਹੀਂ ਸੋਚਣਾ। ਜੇ ਸਾਨੂੰ ਕਾਮਯਾਬੀ ਚਾਹੀਦੀ ਹੈ ਨਾ, ਫਿਰ ਆਪਾਂ ਕਾਮਯਾਬੀ ਬਾਰੇ ਸੋਚਣਾ ਹੈ, ਨਾ ਕਾਮਯਾਬੀ ਦਾ ਖਿਆਲ ਸਾਡੇ ਮਨ ਦੇ ਵਿੱਚ ਨਹੀਂ ਆਉਣਾ ਚਾਹੀਦਾ। ਜਿਹੜੀ ਚੀਜ਼ ਨੂੰ ਅਸੀਂ ਆਪਣੇ ਮਨ ਦੇ ਵਿੱਚ ਵਾਰ-ਵਾਰ ਸੋਚਦੇ ਹਾਂ ਨਾ, ਸਾਡਾ ਮਨ ਉਸੇ ਚੀਜ਼ ਦੇ ਪਿੱਛੇ ਦੌੜਦਾ ਹੈ। ਜੇ ਅਸੀਂ ਹਰ ਵੇਲੇ ਮਨ ਵਿੱਚ ਇਹ ਸੋਚਾਂਗੇ ਕਿ ਅਸੀਂ ਬਹੁਤ ਦੁਖੀ ਹਾਂ, ਬੜੇ ਪਰੇਸ਼ਾਨ ਹਾਂ, ਇਹਨਾਂ ਤੋਂ ਛੁਟਕਾਰਾ ਕਿੰਜ ਮਿਲੇਗਾ, ਤਾਂ ਭਾਵੇਂ ਕਿ ਅਸੀਂ ਉਹਨਾਂ ਦੁੱਖਾਂ ਦੇ ਵਿੱਚੋਂ ਬਾਹਰ ਆਉਣ ਦੀ ਗੱਲ ਕਰ ਰਹੇ ਹਾਂ, ਪਰ ਸੋਚ ਤਾਂ ਹਰ ਵੇਲੇ ਉਸ ਦੁੱਖ ਬਾਰੇ ਰਹੇ ਹਾਂ ਨਾ। ਪਰ ਜੇ ਉਹਦੇ ਬਦਲੇ ਆਪਾਂ ਸੁਖੀ ਹੋਣ ਬਾਰੇ ਸੋਚੀਏ ਤਾਂ ਫਿਰ ਸਾਡਾ ਮਨ ਸੁਖੀ ਕਰਨ ਦੇ ਲਈ ਦੌੜੇਗਾ, ਸਾਡੇ ਲਈ ਸੁੱਖ ਪ੍ਰਾਪਤ ਕਰਨ ਦੇ ਲਈ ਦੌੜੇਗਾ। ਬਸ ਮੁੱਕਦੀ ਗੱਲ ਇਹ ਆ ਕਿ ਜੋ ਵੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਾਪਤ ਕਰਨਾ ਚਾਹੁੰਦੇ ਆ, ਉਹਨੂੰ ਹੀ ਆਪਣੇ ਮਨ ਦੀਆਂ ਗਹਿਰਾਈਆਂ ਤੋਂ ਸੋਚਣਾ ਹੈ। ਸਾਡੇ ਮਨ ਦੇ ਵਿੱਚ ਉਸੇ ਦਾ ਹੀ ਮੈਸੇਜ ਜਾਣਾ ਚਾਹੀਦਾ ਹੈ। ਦੇਖਣਾ, ਜਦੋਂ ਅਸੀਂ ਆਪਣੇ ਮਨ ਨੂੰ ਇਹ ਚੰਗੇ ਚੰਗੇ ਮੈਸੇਜ ਦੇਣੇ ਸ਼ੁਰੂ ਕਰ ਦਿੱਤੇ ਤਾਂ ਸਾਡਾ ਮਨ ਉਸੇ ਹਿਸਾਬ ਦੇ ਨਾਲ ਚੱਲਣਾ ਸ਼ੁਰੂ ਕਰ ਦੇਵੇਗਾ। ਤਾਂ ਫਿਰ ਅੱਜ ਤੋਂ ਆਪਾਂ ਵੀ ਆਪਣੇ ਦੁੱਖਾਂ ਬਾਰੇ ਨਹੀਂ ਸੋਚਣਾ। ਦੁੱਖਾਂ ਦੇ ਨਾਲ ਲੜਨਾ ਬੰਦ ਕਰ ਦਿੱਤਾ ਤਾਂ ਆਪਣੇ ਆਪ ਦੁੱਖ ਗਾਇਬ ਹੋਣਗੇ। ਸੁੱਖਾਂ ਬਾਰੇ ਸੋਚਣਾ ਵੀ ਆਪਾਂ ਆਪਣੀ ਜ਼ਿੰਦਗੀ ਵਿੱਚ ਸੁੱਖ ਕਿੰਜ ਲੈ ਕੇ ਆਈਏ। ਕਾਮਯਾਬੀ ਬਾਰੇ ਸੋਚਣਾ ਹੈ ਕਿ ਕਾਮਯਾਬ ਹੋਣ ਦੇ ਕਿਹੜੇ ਤਰੀਕੇ ਨੇ, ਕਿਵੇਂ ਆਪਾਂ ਕਾਮਯਾਬ ਹੋ ਸਕਦੇ ਹਾਂ, ਕਿੰਜ ਅਸੀਂ ਖੁਸ਼ ਰਹਿ ਸਕਦੇ ਹਾਂ। ਆਪਣੇ ਮਨ ਦੇ ਵਿੱਚ ਸੁੱਖ, ਖੁਸ਼ੀ, ਤੰਦਰੁਸਤੀ, ਤਰੱਕੀ ਦੀ ਗੱਲ ਕਰਨੀ ਆ ਤਾਂ ਫਿਰ ਸਾਡਾ ਮਨ ਇਹਨਾਂ ਚੀਜ਼ਾਂ ਪਿੱਛੇ ਦੌੜੇਗਾ, ਇਹਨਾਂ ਚੀਜ਼ਾਂ ਨੂੰ ਸਾਨੂੰ ਪ੍ਰਾਪਤ ਕਰਕੇ ਦੇਵੇਗਾ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਗਈ ਹੋਵੇਗੀ। ਜੇਕਰ ਇਹ ਕਹਾਣੀ, ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਅਤੇ ਆਖਿਰ ਦੇ ਵਿੱਚ ਫਿਰ ਬੇਨਤੀ ਇਹ ਆ ਕਿ ਜੋ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਆ ਨਾ, ਉਹਦੇ ਬਾਰੇ ਸੋਚਣਾ ਹੈ। ਮਨ ਦੁਨੀਆ ਦੀ ਸਭ ਤੋਂ ਤਾਕਤਵਰ ਚੀਜ਼ ਆ। ਜੇਕਰ ਆਪਾਂ ਆਪਣੇ ਮਨ ਨੂੰ ਮੈਸੇਜ ਸਹੀ ਦੇਈਏ, ਆਪਣੇ ਮਨ ਨੂੰ ਚੰਗੇ ਵਿਚਾਰਾਂ ਦੇ ਨਾਲ ਭਰ ਕੇ ਰੱਖੀਏ ਨਾ, ਸਾਡਾ ਮਨ ਸਹੀ ਤਰੀਕੇ ਦੇ ਨਾਲ ਸੋਚਦਾ ਹੈ। ਇਸ ਕਰਕੇ ਇਹਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ ਹੈ। ਕਦੇ ਵੀ ਇਹਦੇ ਵਿੱਚ ਨੈਗੇਟਿਵ ਵਿਚਾਰ ਨਹੀਂ ਆਉਣੇ ਚਾਹੀਦੇ, ਨਾ ਪੱਖੀ ਵਿਚਾਰ ਨਹੀਂ ਸੋਚਣੇ। ਬਸ ਇਹੀ ਆਪਣੇ ਮਨ ਨੂੰ ਮੈਸੇਜ ਦੇਣਾ ਹੈ ਕਿ ਮੈਂ ਸਭ ਕੁਝ ਕਰ ਸਕਦਾ ਹਾਂ, ਮੇਰੇ ਅੱਗੇ ਦੁਨੀਆ ਦਾ ਕੋਈ ਵੀ ਕੰਮ ਨਹੀਂ ਅੜ ਸਕਦਾ, ਮੈਂ ਸਦਾ ਹੀ ਖੁਸ਼ ਹਾਂ, ਮੈਂ ਸਦਾ ਹੀ ਸੁਖੀ ਹਾਂ, ਮੈਂ ਤੰਦਰੁਸਤ ਹਾਂ। ਇਹਨੂੰ ਮਨ ਦੀਆਂ ਗਹਿਰਾਈਆਂ ਤੋਂ ਸੋਚਣਾ ਹੈ ਅਤੇ ਸਿਰਫ ਸੋਚਣਾ ਨਹੀਂ ਹੈ, ਜੋ ਚੀਜ਼ਾਂ ਅਸੀਂ ਮਨ ਦੇ ਵਿੱਚ ਸੋਚ ਰਹੇ ਹਾਂ ਨਾ, ਉਹਨਾਂ ਨੂੰ ਪ੍ਰਾਪਤ ਕਰਨ ਦੇ ਲਈ ਮਿਹਨਤ ਵੀ ਕਰਨੀ ਆ। ਸਿਰਫ ਸੋਚਣ ਦੇ ਨਾਲ ਵੀ ਕੁਝ ਨਹੀਂ ਹੁੰਦਾ। ਸੋਚਣਾ ਆਪਾਂ ਇਸ ਕਰਕੇ ਆ ਤਾਂ ਜੋ ਸਾਡੇ ਮਨ ਦੇ ਵਿੱਚ ਇਹ ਮੈਸੇਜ ਜਾਵੇ ਅਤੇ ਸਾਡਾ ਮਨ ਸਾਡੀ ਉਸ ਚੀਜ਼ ਨੂੰ ਪ੍ਰਾਪਤ ਕਰਨ ਦੇ ਆਈਡੀਏ ਦੇਵੇ, ਸਾਨੂੰ ਵਿਉਂਤਾਂ ਦੇਵੇ। ਕਿਉਂਕਿ ਜਦੋਂ ਅਸੀਂ ਮਨ ਦੇ ਵਿੱਚ ਮੈਸੇਜ ਭੇਜਦੇ ਹਾਂ ਨਾ, ਮਨ ਸਾਨੂੰ ਉਹ ਚੀਜ਼ ਪ੍ਰਾਪਤ ਕਰਨ ਦਾ ਰਾਹ ਦੱਸਦਾ ਹੈ। ਇਸ ਕਰਕੇ ਆਪਾਂ ਮਨ ਦੇ ਵਿੱਚ ਉਹ ਗੱਲਾਂ ਸੋਚਣੀਆਂ ਨੇ। ਬਾਕੀ ਸੋਚਣ ਦੇ ਨਾਲ ਸਭ ਕੁਝ ਨਹੀਂ ਹੁੰਦਾ। ਜਦੋਂ ਅਸੀਂ ਸੋਚਾਂਗੇ ਤਾਂ ਸਾਡੇ ਮਨ ਨੇ ਉਹ ਚੀਜ਼ ਨੂੰ ਪ੍ਰਾਪਤ ਕਰਨ ਦਾ ਰਾਹ ਸਾਨੂੰ ਦੱਸਣਾ ਹੈ, ਫਿਰ ਉਹ ਰਾਹ ਦੇ ਉੱਤੇ ਚੱਲਣਾ ਆਪਾਂ ਹੈ, ਮਿਹਨਤ ਆਪਾਂ ਖੁਦ ਕਰਨੀ ਆ। ਮਨ ਨੇ ਸਿਰਫ ਰਾਹ ਦਿਖਾਉਣਾ ਹੈ, ਮੰਜ਼ਿਲ ਦਿਖਾਉਣੀ ਆ, ਉਹ ਮੰਜ਼ਿਲ ਤੱਕ ਪਹੁੰਚਣਾ ਅਸੀਂ ਖੁਦ। ਤਾਂ ਸੋ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਣਾ ਹੈ।